ਹੈਲੋ ਜੀ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Daljit cooking and vlog channel ਵਿੱਚ। ਹੋਰ ਸੁਣਾਓ ਫਰੈਂਡ, ਤੁਹਾਡਾ ਕੀ ਹਾਲ ਹੈ? ਆਸ ਕਰਦੇ ਤੁਸੀਂ ਸਭ ਠੀਕ ਠਾਕ ਵਧੀਆ ਹੋਗੇ। ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ। ਇਹਦੇ ਫਰੈਂਡ, ਟਾਈਮ ਹੋ ਗਿਆ ਸਵੇਰ ਦਾ। ਸੇਮ ਰੂਟੀਨ ਪਿੰਡਾਂ ਦੀ, ਤੁਹਾਨੂੰ ਪਤਾ ਸਵੇਰ ਦੇ ਟਾਈਮ ਸਾਡੇ ਗ੍ਰਹਿਣੀਆਂ ਦਾ ਘਰ ਦਾ ਕੰਮ ਕਾਰ ਹੁੰਦਾ ਰੋਜ਼ ਹੀ ਡੇਲੀ ਰੂਟੀਨ। ਤੇ ਅੱਜ ਮੈਂ ਕਰਨੀਆਂ ਸੀ ਫਰੈਂਡ ਬੈੱਡਸ਼ੀਟ ਚੇਂਜ, ਤੇ ਮੈਂ ਕਿਹਾ ਚਲੋ ਨਾਲੇ ਕਮਰੇ ਦੀਆਂ ਬੈੱਡਸ਼ੀਟ ਚੇਂਜ ਕਰ ਦਿੰਦੀ ਹਾਂ ਤੇ ਤੁਹਾਡੇ ਨਾਲ ਕਰਦੇ ਨਾਲੇ ਵੀਡੀਓ ਸ਼ੇਅਰ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੈ ਤੇ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਇੱਧਰ ਫਰੈਂਡ ਮੈਂ ਕਰ ਲਈ ਹੈ ਥੋੜ੍ਹੀ ਜਿਹੀ ਡਸਟਿੰਗ, ਉਹ ਜਿਹੜੀ ਪਿੱਲੋ ਕਵਰ ਲਾਇਆ ਸੀ ਉਹਦੇ ਨਾਲ, ਕਿਉਂਕਿ ਰੋਜ਼ ਤੇ ਕਰੀਦੀ ਹੈ। ਤੇ ਇੱਧਰ ਅੱਜ ਮੈਂ ਵਿਛਾ ਦਿੱਤੀ ਹੈ ਬੈੱਡਸ਼ੀਟ ਸਾਫ਼ ਧੁੱਪੀ ਹੋਈ, ਨਵੀਂ ਤਾਂ ਨਹੀਂ ਹੈ, ਹੈ ਤੇ ਪੁਰਾਣੀ ਹੈ ਤੇ ਸੌਫਟ ਜ਼ਿਆਦਾ, ਇਸ ਲਈ ਜ਼ਿਆਦਾ ਦੋ ਕੁ ਲਾਈਆਂ ਨੇ, ਉਹਨਾਂ ਦੀ ਵਰਤੋਂ ਜ਼ਿਆਦਾ ਕਰੀਦੀ ਆ ਤੇ ਨਿਊ ਜ਼ਰੂਰ ਰੱਖੀਆਂ ਹੁੰਦੀਆਂ ਨੇ। ਪਰ ਇਹ ਹੈ ਕਿ ਜਦੋਂ ਆਪਾਂ ਨੂੰ ਸ਼ਾਮੀ ਕੋਈ ਦੱਸ ਦੇ ਸਵੇਰੇ ਆਉਣਾ ਹੈ ਜਾਂ ਕਿਸੇ ਟਾਈਮ ਆਪਣਾ ਮਨ ਕਰੇ ਤਾਂ ਫਿਰ ਵਿਛਾ ਲਈ। ਜ਼ਿਆਦਾ ਅਸੀਂ ਜਿਹੜੇ ਦਿਨ ਜ਼ਿਆਦਾ ਚੱਲਦੇ ਪਏ ਨਾ, ਬਰਸਾਤਾਂ ਦੇ ਹੋ ਗਏ ਕੁਝ ਆ ਗਰਮੀ ਦੇ, ਜ਼ਿਆਦਾ ਏਸੀ ਥੱਲੇ ਕਮਰੇ 'ਚ ਰਹਿੰਦੇ ਹਾਂ, ਫਿਰ ਅਸੀਂ ਦੋ ਤਿੰਨ ਇਹਨਾਂ ਨੂੰ ਹਫ਼ਤੇ 'ਚ ਦੋ ਵਾਰੀ ਧੋ ਲਈਦੀਆਂ ਨੇ, ਫਿਰ ਵਿਛਾ ਦੇਈਦੀਆਂ ਨੇ। ਸੌਫਟ ਜਿਹੀਆਂ ਨੇ, ਕਾਫੀ ਦੋ ਢਾਈ ਸਾਲ ਪੁਰਾਣੀਆਂ, ਪਰ ਕੱਪੜਾ ਬਹੁਤ ਸੋਹਣਾ ਨਿਕਲਿਆ। ਇੱਧਰ ਦੇਖਿਓ, ਮੈਂ ਕੰਘੀ ਨਾਲ ਕਰ ਰਹੀ ਹਾਂ ਇਹਨੂੰ ਵਿੱਚ ਫਿਲ। ਕੰਘੀ ਨਾਲ ਬਹੁਤ ਸੋਹਣੀ ਬੈੱਡਸ਼ੀਟ ਵਿਛਦੀ ਹੈ ਅਤੇ ਸਫਾਈ ਵੀ ਬਹੁਤ ਜ਼ਿਆਦਾ ਰਹਿੰਦੀ ਹੈ, ਚੱਲ ਛੇਤੀ ਖਿੱਲਰਦੀ ਨਹੀਂ। ਇੱਧਰ ਸਾਈਡ ਟੇਬਲ ਕਰਾਂਗੇ ਸਾਫ਼। ਸਾਈਡ ਟੇਬਲਾਂ ਦਾ ਨਾ ਬੜਾ ਹੀ ਜ਼ਿਆਦਾ ਰੱਟਾ ਹੈ। ਕਦੇ ਸੋਚਦੀ ਹਾਂ ਇਹ ਹੋਣੇ ਨਹੀਂ ਚਾਹੀਦੇ। ਇੱਕ ਗੱਲ ਵਧੀਆ, ਮੈਂ ਅਲੱਗ ਲਏ ਸੀ ਬੈੱਡਾਂ ਨਾਲੋਂ, ਕਿ ਇਹ ਜਦੋਂ ਅਸੀਂ ਨਾ ਜੀ ਕਰੇ ਇਹਨੂੰ ਚੱਕ ਵੀ ਸਕਦੇ ਕਿ ਅਟੈਚ ਨਹੀਂ ਹੈ। ਇਹ ਐਰਕੀ ਆਪ ਇਸ ਤਰ੍ਹਾਂ ਦੇ ਲਏ ਸੀ। ਇਹਨਾਂ ਖਲਾਰਾ ਬੜਾ ਇਹਨਾਂ ਦੇ ਉੱਤੇ ਪਾਈਦਾ। ਅਤੇ ਵਿਛਾ ਕੇ ਇੱਧਰ ਮੈਂ ਬੈੱਡ ਸ਼ੀਟ ਸਾਰੀ, ਹੁਣ ਉਹ ਜਿਹੜਾ ਮੰਜਾ ਡਾਹਿਆ ਉਹਦੀ ਵੀ ਚਾਦਰ ਚੇਂਜ ਕਰ ਦਾਂਗੇ। ਸਾਫ਼ ਚਾਦਰਾਂ ਨਾ ਉਸ ਟਾਈਮ ਜਦੋਂ ਅਸੀਂ ਵਿਛਾਉਂਦੇ ਨਾ, ਚੇਂਜ ਕਰਦੇ, ਸਾਨੂੰ ਬੜਾ ਵਧੀਆ ਲੱਗਦਾ, ਫਿਰ ਉਹੋ ਜਿਹੇ ਲੱਗਣ ਲੱਗ ਪੈਂਦਾ ਨੇ। ਪਰ ਤਿੰਨ ਕੁ ਦਿਨ ਮਤਲਬ ਕਿ ਵਧੀਆ ਲੰਘ ਜਾਂਦੇ ਨੇ, ਪਰ ਬਰਸਾਤਾਂ 'ਚ ਸਾਨੂੰ ਬਹੁਤ ਜ਼ਿਆਦਾ ਧਿਆਨ ਰੱਖਣਾ ਚਾਹੀਦਾ ਹੈ ਆ ਘਰ ਦੀਆਂ ਸਫਾਈ ਦਾ, ਖਾਸ ਕਰਕੇ ਆ ਕੱਪੜੇ ਲੀੜੇ ਤਾਂ ਨਾ ਇੰਨਾ ਜਦੋਂ ਸਾਨੂੰ ਜ਼ਿਆਦਾ ਅੱਜ ਕੱਲ੍ਹ ਮੁੜਕਾ ਪਸੀਨਾ ਆਉਂਦਾ ਨਾ, ਜਦੋਂ ਅਸੀਂ ਚੀਜ਼ 'ਤੇ ਬੈਠਦੇ ਹੱਥ ਹੀ ਲਾਉਣੇ, ਉਦੋਂ ਆਪਾਂ ਨੂੰ ਮਹਿਸੂਸ ਹੋਣ ਲੱਗ ਪੈਂਦਾ ਥੋੜ੍ਹਾ ਜਿਹਾ ਵੀ ਗੰਦੀ ਚੀਜ਼ ਹੋਵੇ। ਅੱਜ ਕੱਲ੍ਹ ਇਹ ਗੱਲ ਕਰਕੇ ਥੋੜ੍ਹਾ ਜਿਹਾ ਮੌਸਮ ਇਰੀਟੇਸ਼ਨ ਜਿਹਾ ਕਰ ਦਿੰਦਾ, ਇਸ ਜ਼ਿਆਦਾ ਇਹ ਮੌਸਮ ਸਾਫ਼ ਸਫਾਈ ਜ਼ਿਆਦਾ ਮੰਗਦਾ ਹੈ। ਜਦੋਂ ਗਰਮੀ ਨੂੰ ਮੌਸਮ ਬਹੁਤ ਸੋਹਣਾ ਹੋਏ, ਧੁੱਪਾਂ ਲੱਗੀਆਂ ਨੇ, ਫਿਰ ਥੋੜ੍ਹਾ ਜਿਹਾ ਘੱਟ ਹੁੰਦਾ, ਇਹ ਦਿਨਾਂ 'ਚ ਜ਼ਿਆਦਾ ਹੁੰਦਾ ਹੈ। ਆਹ ਦੇਖਿਓ, ਹੁਣ ਮੈਂ ਨਾਲ ਲਾ ਲਿਆ ਲੋਬੀ ਅੱਧੀ 'ਚ ਵੀ ਝਾੜੂ, ਉਹ ਦੂਜੇ ਬੈੱਡਰੂਮ 'ਚ ਵੀ, ਲੋਬੀ 'ਚ ਵੀ। ਅਤੇ ਇਹ ਵੀ ਮੈਂ ਜਿਹੜੀਆਂ ਬੈੱਡਸ਼ੀਟ ਲੋਬੀ ਦੀ ਹੈ, ਦੂਸਰੇ ਬੈੱਡਰੂਮ ਦੀ, ਇਹ ਵੀ ਚੇਂਜ ਕਰ ਦਾਂਗੀ ਅੱਜ। ਚੇਂਜ ਨਹੀਂ ਕਰਨੀਆਂ, ਧੋ ਕੇ ਫਿਰ ਇਹੋ ਵਿਛਾਵਾਂਗੀ, ਕਿਉਂਕਿ ਇਹੋ ਵਿਛਾਉਣੀਆਂ ਨੇ ਜ਼ਿਆਦਾ ਨਹੀਂ ਇਹਨਾਂ ਬੈੱਡਾਂ 'ਤੇ ਇਹੋ ਹੀ ਵਿਛਦੀ, ਕਿਉਂਕਿ ਇੱਥੇ ਬਹੁਤ ਘੱਟ ਵਰਤੋਂ ਹੁੰਦੀ ਹੈ, ਐਵੇਂ ਕਹੀਏ। ਵਧੀਆ ਅੱਠ ਦਸ ਦਿਨ ਲੰਘ ਜਾਂਦੇ ਨੇ। ਇਹ ਵੀ ਅੱਜ ਚੇਂਜ ਕਰਾਂਗੀ। ਮੇਰੇ ਨਾਲ ਤਾਂ ਅੱਜ ਉਹ ਗੱਲ ਹੋ ਗਈ, ਖਲਾਰਾ ਵੀ ਚੰਗਾ ਪਾ ਲਿਆ ਵਾ, ਚਾਦਰਾਂ ਧੋਵਾਂਗੇ ਅੱਜ। ਪਰ ਇਹ ਚਲੋ ਗਰਮੀ ਸੀ, ਕੋਈ ਨਹੀਂ, ਇਹੋ ਜਿਹੀ ਗੱਲ ਸੁੱਕ ਜਾਣੀ, ਪਰ ਇੰਨਾ ਜ਼ਿਆਦਾ ਬਾਹਰ ਬਾਰਿਸ਼ ਹੋ ਗਈ।
ਤੇ ਮੈਂ ਤਾਂ ਕਵਾਂ ਮੇਰਾ ਤੇ ਉਹ ਹਿਸਾਬ ਹੋ ਗਿਆ, ਅੱਗੋਂ ਪਿੱਛੋਂ ਚੰਗੀ ਤੇ ਦਿਨ ਤਿਉਹਾਰ ਮੰਦੀ। ਇੰਨੀਆਂ ਧੁੱਪਾਂ ਲੱਗਦੀਆਂ ਰਹੀਆਂ, ਉਦੋਂ ਮੇਰਾ ਧਿਆਨ ਨਹੀਂ ਗਿਆ ਤੇ ਅੱਜ ਮੀਂਹ ਆ ਗਿਆ ਤਾਂ ਮੈਨੂੰ ਸਵੇਰੇ ਸਵੇਰੇ ਹੋ ਗਿਆ। ਬੱਦਲ ਤੇ ਪਤਾ ਸੀ ਮੈਨੂੰ ਹੋਇਆ ਕਿ ਮੈਂ ਬੈੱਡ ਦੀਆਂ ਚਾਦਰਾਂ ਚੇਂਜ ਕਰਨੀਆਂ। ਆ ਦੇਖੋ, ਇਹ ਡਰਾਇੰਗ ਰੂਮ ਦੇ ਨਹੀਂ ਕੋਈ ਚੇਂਜ ਕੀਤਾ ਕਿਉਂਕਿ ਇਹ ਠੀਕ ਸੀ, ਵਧੀਆ ਸੀ। ਤੇ ਲਾ ਲਿਆ ਸਾਰੇ ਝਾੜੂ। ਹਜੇ ਮੈਂ ਝਾੜੂ ਝੂੜੂ ਲਾ ਕੇ ਸਾਰੇ ਹਟੀ ਹਾਂ ਰੋਟੀ ਪਾਣੀ ਤੇ ਮੀਂਹ ਆ ਗਿਆ ਬਹੁਤ ਜ਼ਿਆਦਾ ਤੇਜ਼। ਝਾੜੂ ਲਾ ਕੇ, ਪੋਚੇ ਲਾ ਕੇ, ਸਾਰਾ ਕੰਮ ਨਹਾ ਧੋ ਕੇ ਹਜੇ ਹਟੀ ਸੀ, ਬੈੱਡ ਸ਼ੀਟ ਧੋ ਕੇ, ਕੱਪੜੇ ਧੋ ਕੇ, ਤੇ ਮੀਂਹ ਆ ਗਿਆ ਬਹੁਤ ਜ਼ਿਆਦਾ ਤੇਜ਼। ਤਦੇ ਮੈਂ ਅੱਜ ਤੇ ਮੇਰੇ ਨਾਲ ਹੋਈ ਚੰਗੀ। ਮੀਂਹ ਵੀ ਇੰਨਾ ਜ਼ਿਆਦਾ ਤੇਜ਼ ਆਇਆ, ਤੁਸੀਂ ਦੇਖ ਸਕਦੇ, ਹਜੇ ਤੇ ਸਟਾਰਟਿੰਗ ਸੀ, ਬਾਅਦ 'ਚ ਤੇ ਇਸ ਤੋਂ ਵੀ ਜ਼ਿਆਦਾ ਤੇਜ਼ ਹੋ ਗਿਆ। ਤੇ ਬੜਾ ਵਧੀਆ, ਪਰ ਇਹ ਮੀਂਹ ਦੇਖਣਾ ਬੜਾ ਵਧੀਆ ਲੱਗਦਾ, ਜ਼ਰੂਰ ਇੰਜੋਏ ਕਰਿਆ ਕਰੋ ਜਦੋਂ ਬਾਰਿਸ਼ ਆਵੇ, ਬੜੀ ਵਧੀਆ ਲੱਗਦੀ ਹੈ। ਤੇ ਇਹਦੇ ਹਜੇ ਮੈਂ ਪਾਏ ਸੀ ਥੋੜ੍ਹੇ ਜਿਹੇ ਰਹਿ ਗਏ ਸੀ ਕੱਪੜੇ ਲਾਸਟ 'ਤੇ, ਉਹ ਮਸ਼ੀਨ 'ਚ, ਅਤੇ ਇੱਧਰ ਸਿਰਫ ਪੋਚੇ ਲਾਣੇ ਸੀ।
ਸੋ ਇੱਧਰ ਧੋ ਰਹੀ ਸੀ ਕੱਪੜੇ, ਰੋਟੀ ਲਈ ਸੀ ਖਾ ਤੇ ਬਾਰਿਸ਼ ਆ ਗਈ ਬਹੁਤ ਜ਼ਿਆਦਾ। ਅਜੇ ਨਾ ਮੈਂ ਕੱਪੜੇ ਚਾਦਰਾਂ ਧੋ ਕੇ ਉਹ ਦੇਖੋ ਰੱਖੀਆਂ, ਸੁੱਕਣੇ ਪਾਉਣੀਆਂ ਸੀ। ਮੀਂਹ ਆ ਹੀ ਬਹੁਤ ਜ਼ਿਆਦਾ ਤੇਜ਼ ਗਿਆ ਤੇ ਆ ਵੀ ਧੋ ਕੇ ਰੱਖੇ। ਚਲੋ ਕੋਈ ਨਹੀਂ, ਹਟ ਜਾਏਗਾ, ਸੁੱਕਣੇ ਪਾ ਦਾਂਗੇ। ਸਫਾਈ ਕਰ ਲਈ ਪੂਰੀ, ਡਨ ਕਲੀਨਿੰਗ ਅੰਦਰਾਂ ਦੀ। ਕੱਲ੍ਹ ਪਰਸੋਂ ਦੀ ਨਾ ਮੈਨੂੰ ਬੜੀ ਇਰੀਟੇਸ਼ਨ ਜਿਹੀ ਹੋਣ ਡਈ, ਜਿਸ ਤਰ੍ਹਾਂ ਚਿਪ ਚਿਪੀਆਂ ਜਿਹੀਆਂ ਚਾਦਰਾਂ ਹੋਈਆਂ। ਹਜੇ ਮੈਂ ਇੰਨੀ ਵਧੀਆ ਨਹੀਂ ਵਿਛਾਈ। ਮੈਂ ਕਿਹਾ ਬਾਰਿਸ਼ ਦਾ ਮੌਸਮ ਇੱਕਦਮ ਫਿਰ ਵਧੀਆ ਵਿਛਾਵਾਂਗੇ। ਬੱਚੇ ਵਾਲੇ ਘਰ ਤੁਹਾਨੂੰ ਪਤਾ ਚਾਦਰਾਂ ਦਾ ਤੇ ਹਾਲ ਬੇਹਾਲ ਹੋ ਜਾਂਦਾ ਹੈ। ਤੇ ਸਾਰੀ ਆ ਵੀ ਸਿੰਗਲ ਬੈੱਡ ਦੀ ਵੀ ਕਰਤੀ ਚੇਂਜ, ਤੇ ਦੂਜੇ ਬੈੱਡਾਂ 'ਤੇ ਹੁਣ ਉਹ ਵਿਛਾਉਣੀਆਂ, ਪਰ ਸੁੱਕਣਗੀਆਂ ਤੇ ਵਿਛਾਉਣੀਆਂ। ਆ ਦੇਖਿਓ, ਉਹ ਵੀ ਲਾਈ ਨਾ, ਤੇ ਇੱਧਰਲੇ ਰੂਮ ਦੀ ਵੀ ਲਾਈ ਆ। ਤੇ ਬਾਹਰ ਬਾਰਿਸ਼ ਤੁਹਾਨੂੰ ਦਿਖਾਉਂਦੇ ਆ ਬਹੁਤ ਜ਼ਿਆਦਾ। ਤੇ ਰੋਟੀ ਖਾ ਲਈ ਹੈ ਤੇ ਬਰਤਨ ਸਾਫ਼ ਕਰਨੇ ਤੇ ਪੋਚੇ ਲਾਣੇ ਹਜੇ, ਫਿਰ ਨਹਾ ਕੇ ਆਵਾਂਗੇ। ਇੱਧਰ ਕਰਨ ਲੱਗੀ ਬਰਤਨ ਸਾਫ਼, ਰੋਟੀ ਖਾ ਲਈ ਆ, ਸਾਫ਼ ਕੀਤੇ ਲਾਵਾਂਗੀ ਤੇ ਧੋ ਸਾਰਾ ਸਾਫ਼ ਕਰਦੀ ਨਹੀਂ, ਛੋਟੇ ਜਿਹੇ ਕੰਮ ਕਰਦੇ ਹਾਂ। ਮੈਂ ਕਰ ਲਿਆ ਸੀ ਸਾਰਾ ਤੇ ਉਧਰ ਕੀ ਹੋ ਗਿਆ, ਚਾਦਰਾਂ ਵੀ ਕਮਲੀ ਨੇ ਧੋ ਲਈਆਂ, ਕੱਪੜੇ ਵੀ ਤੇ ਮੀਂਹ ਚ ਲਾ ਕੇ ਲਿਆਂਦੇ ਆ। ਸਾਰੀ ਸਾਫ਼ ਸਫਾਈ ਹਜੇ ਕਰਕੇ ਹਟੇ ਤੇ ਆ ਗਿਆ ਮੀਂਹ। ਮੀਂਹ ਆਇਆ ਹੀ ਬੜਾ ਜ਼ਿਆਦਾ
ਹਮ। ਕਾਲਾ ਬੱਦਲ, ਮੈਂ ਦੋ ਚਾਰ ਦੋ ਤਿੰਨ ਭਾਂਡੇ ਧੋਤੇ, ਮੈਂ ਤਾਂ ਫਿਰ ਕੀਤੀ ਆ।
ਤੇ ਭੇਜੋ ਹੋਏ ਗਏ ਤੇ ਉੱਥੇ ਟਿਕ ਜਾਂਦੇ।
ਆ ਤੇ ਆ ਜਿਹੜੀ ਗਲੀ ਆ ਨਾ, ਇਸ ਗਲੀ ਥਾਣੀ ਆਉਣ ਲੱਗੀ, ਇੰਨਾ ਗਾਰਾ, ਇੰਨਾ ਚਿੱਕੜ, ਆਪਣਾ ਰਾਹ ਬੜਾ ਚੰਗਾ।
ਹਾਂ, ਇਹੋ ਚੰਗਾ ਹੀ, ਤੁਸੀਂ ਕੋਈ ਗਲਤ ਰਾਹ ਆਉਣ ਲੱਗੇ ਸੀ।
ਹਾਂ ਹਾਂ, ਨਹੀਂ ਆਉਣ ਲੱਗੀ ਆ ਫਿਰ ਭਾਣੇ ਮੈਂ ਬੂਹੇ ਤੇ ਵੇਖ ਲਿਆ, ਬੜੀ ਤਿਗੜੀ ਇੱਧਰ ਇੱਧਰ ਦੀ ਨਹੀਂ ਆਇਆ ਜਾਣਾ।
ਆਪਣਾ ਤੇ ਰਾਹ ਹੈ ਹੀ ਇਹੋ, ਆਪਾਂ ਨੂੰ ਤੇ ਲੋੜ ਹੀ ਨਹੀਂ।
ਹੈਂ, ਆਹੋ, ਤੇ ਮੈਂ ਦੀਵਾਨ ਹਾਲ ਦੀ ਥਾਣੀ ਆਈ ਤੇ ਬੜਾ ਵਧੀਆ।
ਹੋਰ ਤਾਂ ਬਣਾਉਣੀ ਮੈਂ ਮੁੜ ਆਈ, ਮੈਂ ਕਿਹਾ ਮੈਂ ਨਹੀਂ ਲੈਣੀ ਪਾਣੀ।
ਸਾਰਾ ਕੰਮ ਕਰ ਕਰਕੇ ਹਟੇ ਸੀ। ਆ ਤੁਹਾਨੂੰ ਦਿਖਾਉਂਦੀ ਹਾਂ, ਰਸੋਈ ਵੀ ਸਾਫ਼ ਕਰ ਲਈ, ਪੋਚੇ ਵੀ ਲਾ ਲਏ। ਦਵਾ ਦਵਾ ਨਾ ਅਜੇ ਨਹਾ ਧੋ ਕੇ ਆਈ ਤੇ ਮੀਂਹ ਆ ਗਿਆ ਹੋਰ ਵੀ ਜ਼ਿਆਦਾ ਤੇਜ਼, ਅੱਗੇ ਨਾਲੋਂ ਵੀ। ਪਹਿਲਾਂ ਸਵੇਰੇ ਥੋੜ੍ਹਾ ਘੱਟ ਸੀ, ਹੋਰ ਤੇਜ਼ ਹੋ ਗਿਆ। ਦੁਪਹਿਰ ਬਾਰਾਂ ਕੁ ਵਜੇ ਦਾ ਟਾਈਮ ਸੀ। ਤੇ ਇੱਧਰ ਤੁਹਾਨੂੰ ਦਿਖਾ ਰਹੀ ਹਾਂ ਸਾਰੀ ਸਫਾਈ। ਆ ਵੇਖ, ਮੈਂ ਦਵਾ ਦਵ ਉੱਪਰ ਕੋਠੇ 'ਤੇ ਪਾਈਆਂ ਸੀ ਬੈੱਡਸ਼ੀਟ, ਉਤਾਰ ਕੇ ਕੁਝ ਇੱਥੇ ਰੱਖੀਆਂ, ਕੁਝ ਸਾਹਮਣੇ ਰੱਖੀਆਂ। ਕੱਪੜੇ ਪ੍ਰੈਸ ਵਾਲੇ ਟੇਬਲ 'ਤੇ ਸੁੱਕਣੇ ਪਾਏ। ਆ ਦੇਖੋ, ਤੇ ਮੈਂ ਕਿਹਾ ਮੇਰੇ ਨਾਲ ਤੇ ਅੱਜ ਸੱਚੀ ਉਹ ਗੱਲ ਬਣੀ, ਧੁੱਪਾਂ 'ਚ ਕੰਮ ਨਹੀਂ ਕੀਤੇ ਤੇ ਅੱਜ ਮੀਂਹ 'ਚ ਮੈਨੂੰ ਚੇਤਾ ਆ ਗਿਆ ਸਾਰੇ ਕੰਮਾਂ ਦਾ। ਕਰਨੇ ਤੇ ਜ਼ਰੂਰੀ, ਪਰ ਇਹ ਜਿਹੜਾ ਡੀਪ ਜ਼ਿਆਦਾ ਹੁੰਦੇ ਆ, ਚਾਦਰਾਂ ਵਗੈਰਾ ਦਾ ਨਹੀਂ ਮੈਨੂੰ ਇੰਨਾ ਖਿਆਲ।
ਉਹ ਬੜੇ ਜ਼ੋਰਾਂ ਨਾਲ ਮੀਂਹ ਸਾਡੇ ਉਹ ਉੱਥੇ ਪਾਣੀ ਖਲੋ ਗਿਆ ਬਾਥਰੂਮਾਂ ਵਾਲੀ ਗਲੀ ਦੇਖਿਓ ਸਾਡੀ। ਆਏ ਗਲੀ 'ਚ ਵੀ ਖਲੋ ਗਿਆ ਤੇ ਬਾਥਰੂਮਾਂ ਵੱਲ ਵੀ ਪਾਣੀ ਖਲੋ ਗਿਆ ਹੈ। ਗਲੀ 'ਚ ਵੀ ਤੇ ਬਾਥਰੂਮਾਂ ਵਾਲਾ ਵੀ ਨੀ ਨਿਕਲਣ ਡਿਆ ਨਾ। ਹੁਣ ਤੇ ਥੋੜਾ ਜਿਹਾ ਘਟਿਆ, ਘਟਾ ਘੱਟੋ ਘੱਟ ਅੱਧਾ ਘੰਟਾ ਹੋ ਗਿਆ ਲਗਾਤਾਰ ਨਾ। ਕੂਲਰ ਵੀ ਸਾਡਾ ਗਿੱਲਾ ਹੋ ਗਿਆ ਹੈ। ਪਰਨਾਲੇ ਦੇਖੋ ਕਿੰਨੇ ਚੱਲੇ। ਹੁਣ ਤੇ ਘਟ ਗਿਆ ਥੋੜਾ ਜਿਹਾ। ਮੈਂ ਆਈ ਤੇ ਚੰਗਾ ਮੀਂਹ ਘਟਾਤਾ ਜੀ। ਮੱਝਾਂ ਨੇ ਨਹਾ ਧੋ ਲਿਆ। ਕੱਚਾ ਥਾਂ ਸਾਰਾ ਰੋਡ ਨਿਕਲ ਆਏ। ਸਬਜ਼ੀ ਪਾਣੀ ਨਾਲ ਭਰ ਗਈ। ਕੱਲ੍ਹ ਆਪਾਂ ਭਿੰਡੀਆਂ ਜਿਹੜੀਆਂ ਵੱਢੀਆਂ ਸੀ। ਫੇਰ ਕਦੀ ਤੇਜ਼ ਹੋ ਜਾਂਦਾ, ਕਦੀ ਘੱਟ ਜਾਂਦਾ। ਉਹ ਫੇਰ ਤੇਜ਼ ਹੋ ਗਿਆ। ਰੁਕ ਰੁਕ ਕੇ ਆਉਂਦਾ, ਫੇਰ ਤੇਜ਼ ਹੋ ਜਾਂਦਾ ਏ। ਗਲੀ ਦਾ ਹਾਲ ਦੇਖੋ, ਗਲੀ ਦਾ ਤੇ ਹਾਲ ਬਹੁਤਾ ਹੀ ਹੋ ਗਿਆ ਨਾ। ਪਰ ਬੜੇ ਦਿਨਾਂ ਦਾ ਰੱਬ ਵੀ ਕੁੱਟਿਆ ਵੱਟਿਆ ਸੀ ਤੇ ਇਹਨੇ ਭੜਾਸ ਕੱਢਣੀ ਸੀ।